Punjab ਅਤੇ ਹਰਿਆਣਾ ਹਾਈਕੋਰਟ ਦੇ ਜੱਜ ਦੀ ਸੁਰੱਖਿਆ ਤੋਂ ਪੰਜਾਬ ਪੁਲਿਸ ਨੂੰ ਹਟਾਉਣ ਦੇ ਮਾਮਲੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਵਾਪਸ ਕੋਰਟ ਵਿੱਚ ਪੁੱਜਾ ਤੇ ਕੋਰਟ ਨੇ ਇੱਕ ਨਵਾਂ ਬਿਆਨ ਦੇ ਦਿੱਤਾ ਹੈ। ਦਰਅਸਲ Punjab ਅਤੇ ਹਰਿਆਣਾ ਹਾਈਕੋਰਟ ਨੇ ਇਹ ਆਦੇਸ਼ ਦਿੱਤੇ ਸੀ ਕਿ ਜੱਜ ਦੀ ਸੁਰੱਖਿਆ ਤੋਂ ਪੁਲਿਸ ਨੂੰ ਹਟਾ ਦਿੱਤਾ ਜਾਏ, ਲੇਕਿਨ ਇਸ ਦੇ ਖਿਲਾਫ ਪੰਜਾਬ ਸਰਕਾਰ ਨੇ ਇੱਕ ਹੋਰ ਯਾਚਿਕਾ ਪਾਈ ਸੀ ਤੇ ਉਸ ਯਾਚਿਕਾ ਉੱਤੇ ਅੱਜ ਸੁਣਵਾਈ ਹੋਈ। ਦਰਅਸਲ ਯਾਚਿਕਾ ਵਿੱਚ ਪੰਜਾਬ ਸਰਕਾਰ ਨੇ ਇਸ ਆਦੇਸ਼ ਨੂੰ ਵਾਪਸ ਲੈਣ ਦੀ ਗੱਲ ਕਹੀ ਸੀ ਤੇ ਹੁਣ ਹਾਈ ਕੋਰਟ ਦੁਬਾਰਾ ਇਸ ਤੇ ਸੁਣਵਾਈ ਕਰੇਗਾ ਤੇ ਸੁਣਵਾਈ ਦੁਸਹਿਰੇ ਤੋਂ ਬਾਅਦ ਹੋਣ ਦੀ ਸੰਭਾਵਨਾ ਹੈ। ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਸਰਕਾਰ ਨੇ ਇਸ ਯਾਚਿਕਾ ਵਿੱਚ ਕੀ ਕੀ ਤਰਕ ਦਿੱਤੇ ਸੀ। ਪੰਜਾਬ ਪੁਲਿਸ ਨੇ ਅਦਾਲਤ ਵਿੱਚ ਇਹ ਤਰਕ ਦਿੱਤਾ ਕਿ ਇਹੋ ਜਿਹੇ ਨਿਰਦੇਸ਼ Punjab ਰਾਜ ਦੀ ਪੁਲਿਸ ਫੋਰਸ ਉੱਤੇ ਬੁਰਾ ਇੰਪ੍ਰੈਸ਼ਨ ਪਾਉਂਦੇ ਨੇ। ਇਸ ਯਾਚਿਕਾ ਵਿੱਚ ਇਹ ਤਰਕ ਦਿੱਤਾ ਗਿਆ ਹੈ ਕਿ ਇਹੋ ਜਿਹੇ ਨਿਰਦੇਸ਼ ਪੰਜਾਬ ਪੁਲਿਸ ਦੀ ਛਵੀ ਨੂੰ ਖਰਾਬ ਕਰਦੇ ਨੇ। ਇਹੋ ਜਿਹੇ ਆਦੇਸ਼ ਪੁਲਿਸ ਕਰਮਚਾਰੀਆਂ ਦੀ ਵਚਨਬੱਧਤਾ, ਲਗਨ ਅਤੇ ਇਮਾਨਦਾਰੀ ਤੇ ਸਵਾਲ ਉਠਾਉਂਦੇ ਨੇ। ਇਸੇ ਕਰਕੇ ਇਸ ਨਿਰਦੇਸ਼ ਨੂੰ ਵਾਪਸ ਲੈਣ ਦੀ ਯਾਚਿਕਾ ਪੰਜਾਬ ਸਰਕਾਰ ਵੱਲੋਂ ਪਾਈ ਗਈ ਸੀ। ਯਾਚਿਕਾ ਵਿੱਚ ਇਹ ਵੀ ਲਿਖਿਆ ਗਿਆ ਕਿ ਅਦਾਲਤੀ ਰਿਕਾਰਡ ਵਿੱਚ ਇਹੋ ਜਿਹਾ ਕੁਝ ਨਹੀਂ ਹੈ ਜਿਹੜਾ ਕਿ ਇਹ ਦੱਸਦਾ ਹੋਵੇ ਕਿ ਮੌਜੂਦਾ ਜੱਜ ਨੂੰ ਦਿੱਤੇ ਗਏ ਸੁਰੱਖਿਆ ਕਰਮਚਾਰੀ ਨੇ ਆਪਣੀ ਡਿਊਟੀ ਨਾ ਨਿਭਾਈ ਹੋਵੇ। ਜੇ ਆਦੇਸ਼ ਵਾਪਸ ਨਹੀਂ ਲਿਆ ਗਿਆ ਤੇ ਜਨਰੇਸ਼ਨ ਦਰ ਜਨਰੇਸ਼ਨ ਇਹ ਆਦੇਸ਼ ਰਿਕਾਰਡ ਦਾ ਹਿੱਸਾ ਬਣ ਜਾਏਗਾ। ਇਸ ਨਾਲ ਪੰਜਾਬ ਪੁਲਿਸ ਦੀ ਛਵੀ ਉੱਤੇ ਬੁਰਾ ਅਸਰ ਪੈਂਦਾ ਹੈ। ਪੰਜਾਬ ਪੁਲਿਸ ਨੇ ਅਦਾਲਤ ਵਿੱਚ ਇਹ ਤਰਕ ਦਿੱਤਾ ਕਿ ਇਹੋ ਜਿਹੇ ਨਿਰਦੇਸ਼ Punjab ਰਾਜ ਦੀ ਪੁਲਿਸ ਫੋਰਸ ਉੱਤੇ ਬੁਰਾ ਇੰਪ੍ਰੈਸ਼ਨ ਪਾਉਂਦੇ ਨੇ। ਇਸ ਯਾਚਿਕਾ ਵਿੱਚ ਇਹ ਤਰਕ ਦਿੱਤਾ ਗਿਆ ਹੈ ਕਿ ਇਹੋ ਜਿਹੇ ਨਿਰਦੇਸ਼ ਪੰਜਾਬ ਪੁਲਿਸ ਦੀ ਛਵੀ ਨੂੰ ਖਰਾਬ ਕਰਦੇ ਨੇ। ਇਹੋ ਜਿਹੇ ਆਦੇਸ਼ ਪੁਲਿਸ ਕਰਮਚਾਰੀਆਂ ਦੀ ਵਚਨਬੱਧਤਾ, ਲਗਨ ਅਤੇ ਇਮਾਨਦਾਰੀ ਤੇ ਸਵਾਲ ਉਠਾਉਂਦੇ ਨੇ। ਇਸੇ ਕਰਕੇ ਇਸ ਨਿਰਦੇਸ਼ ਨੂੰ ਵਾਪਸ ਲੈਣ ਦੀ ਯਾਚਿਕਾ ਪੰਜਾਬ ਸਰਕਾਰ ਵੱਲੋਂ ਪਾਈ ਗਈ ਸੀ। ਯਾਚਿਕਾ ਵਿੱਚ ਇਹ ਵੀ ਲਿਖਿਆ ਗਿਆ ਕਿ ਅਦਾਲਤੀ ਰਿਕਾਰਡ ਵਿੱਚ ਇਹੋ ਜਿਹਾ ਕੁਝ ਨਹੀਂ ਹੈ ਜਿਹੜਾ ਕਿ ਇਹ ਦੱਸਦਾ ਹੋਵੇ ਕਿ ਮੌਜੂਦਾ ਜੱਜ ਨੂੰ ਦਿੱਤੇ ਗਏ ਸੁਰੱਖਿਆ ਕਰਮਚਾਰੀ ਨੇ ਆਪਣੀ ਡਿਊਟੀ ਨਾ ਨਿਭਾਈ ਹੋਵੇ। ਜੇ ਆਦੇਸ਼ ਵਾਪਸ ਨਹੀਂ ਲਿਆ ਗਿਆ ਤੇ ਜਨਰੇਸ਼ਨ ਦਰ ਜਨਰੇਸ਼ਨ ਇਹ ਆਦੇਸ਼ ਰਿਕਾਰਡ ਦਾ ਹਿੱਸਾ ਬਣ ਜਾਏਗਾ। ਇਸ ਨਾਲ ਪੰਜਾਬ ਪੁਲਿਸ ਦੀ ਛਵੀ ਉੱਤੇ ਬੁਰਾ ਅਸਰ ਪੈਂਦਾ ਹੈ। ਪੰਜਾਬ ਪੁਲਿਸ ਨੇ ਅਦਾਲਤ ਵਿੱਚ ਇਹ ਤਰਕ ਦਿੱਤਾ ਕਿ ਇਹੋ ਜਿਹੇ ਨਿਰਦੇਸ਼ Punjab ਰਾਜ ਦੀ ਪੁਲਿਸ ਫੋਰਸ ਉੱਤੇ ਬੁਰਾ ਇੰਪ੍ਰੈਸ਼ਨ ਪਾਉਂਦੇ ਨੇ। ਇਸ ਯਾਚਿਕਾ ਵਿੱਚ ਇਹ ਤਰਕ ਦਿੱਤਾ ਗਿਆ ਹੈ ਕਿ ਇਹੋ ਜਿਹੇ ਨਿਰਦੇਸ਼ ਪੰਜਾਬ ਪੁਲਿਸ ਦੀ ਛਵੀ ਨੂੰ ਖਰਾਬ ਕਰਦੇ ਨੇ। ਇਹੋ ਜਿਹੇ ਆਦੇਸ਼ ਪੁਲਿਸ ਕਰਮਚਾਰੀਆਂ ਦੀ ਵਚਨਬੱਧਤਾ, ਲਗਨ ਅਤੇ ਇਮਾਨਦਾਰੀ ਤੇ ਸਵਾਲ ਉਠਾਉਂਦੇ ਨੇ। ਇਸੇ ਕਰਕੇ ਇਸ ਨਿਰਦੇਸ਼ ਨੂੰ ਵਾਪਸ ਲੈਣ ਦੀ ਯਾਚਿਕਾ ਪੰਜਾਬ ਸਰਕਾਰ ਵੱਲੋਂ ਪਾਈ ਗਈ ਸੀ। ਯਾਚਿਕਾ ਵਿੱਚ ਇਹ ਵੀ ਲਿਖਿਆ ਗਿਆ ਕਿ ਅਦਾਲਤੀ ਰਿਕਾਰਡ ਵਿੱਚ ਇਹੋ ਜਿਹਾ ਕੁਝ ਨਹੀਂ ਹੈ ਜਿਹੜਾ ਕਿ ਇਹ ਦੱਸਦਾ ਹੋਵੇ ਕਿ ਮੌਜੂਦਾ ਜੱਜ ਨੂੰ ਦਿੱਤੇ ਗਏ ਸੁਰੱਖਿਆ ਕਰਮਚਾਰੀ ਨੇ ਆਪਣੀ ਡਿਊਟੀ ਨਾ ਨਿਭਾਈ ਹੋਵੇ। ਜੇ ਆਦੇਸ਼ ਵਾਪਸ ਨਹੀਂ ਲਿਆ ਗਿਆ ਤੇ ਜਨਰੇਸ਼ਨ ਦਰ ਜਨਰੇਸ਼ਨ ਇਹ ਆਦੇਸ਼ ਰਿਕਾਰਡ ਦਾ ਹਿੱਸਾ ਬਣ ਜਾਏਗਾ। ਇਸ ਨਾਲ ਪੰਜਾਬ ਪੁਲਿਸ ਦੀ ਛਵੀ ਉੱਤੇ ਬੁਰਾ ਅਸਰ ਪੈਂਦਾ ਹੈ।
Punjab ਪੁਲਿਸ ਨੇ ਅਦਾਲਤ ਵਿੱਚ ਇਹ ਤਰਕ ਦਿੱਤਾ ਕਿ ਇਹੋ ਜਿਹੇ ਨਿਰਦੇਸ਼ Punjab ਰਾਜ ਦੀ ਪੁਲਿਸ ਫੋਰਸ ਉੱਤੇ ਬੁਰਾ ਇੰਪ੍ਰੈਸ਼ਨ ਪਾਉਂਦੇ ਨੇ। ਇਸ ਯਾਚਿਕਾ ਵਿੱਚ ਇਹ ਤਰਕ ਦਿੱਤਾ ਗਿਆ ਹੈ ਕਿ ਇਹੋ ਜਿਹੇ ਨਿਰਦੇਸ਼ Punjab ਪੁਲਿਸ ਦੀ ਛਵੀ ਨੂੰ ਖਰਾਬ ਕਰਦੇ ਨੇ। ਇਹੋ ਜਿਹੇ ਆਦੇਸ਼ ਪੁਲਿਸ ਕਰਮਚਾਰੀਆਂ ਦੀ ਵਚਨਬੱਧਤਾ, ਲਗਨ ਅਤੇ ਇਮਾਨਦਾਰੀ ਤੇ ਸਵਾਲ ਉਠਾਉਂਦੇ ਨੇ। ਇਸੇ ਕਰਕੇ ਇਸ ਨਿਰਦੇਸ਼ ਨੂੰ ਵਾਪਸ ਲੈਣ ਦੀ ਯਾਚਿਕਾ Punjab ਸਰਕਾਰ ਵੱਲੋਂ ਪਾਈ ਗਈ ਸੀ। ਯਾਚਿਕਾ ਵਿੱਚ ਇਹ ਵੀ ਲਿਖਿਆ ਗਿਆ ਕਿ ਅਦਾਲਤੀ ਰਿਕਾਰਡ ਵਿੱਚ ਇਹੋ ਜਿਹਾ ਕੁਝ ਨਹੀਂ ਹੈ ਜਿਹੜਾ ਕਿ ਇਹ ਦੱਸਦਾ ਹੋਵੇ ਕਿ ਮੌਜੂਦਾ ਜੱਜ ਨੂੰ ਦਿੱਤੇ ਗਏ ਸੁਰੱਖਿਆ ਕਰਮਚਾਰੀ ਨੇ ਆਪਣੀ ਡਿਊਟੀ ਨਾ ਨਿਭਾਈ ਹੋਵੇ। ਜੇ ਆਦੇਸ਼ ਵਾਪਸ ਨਹੀਂ ਲਿਆ ਗਿਆ ਤੇ ਜਨਰੇਸ਼ਨ ਦਰ ਜਨਰੇਸ਼ਨ ਇਹ ਆਦੇਸ਼ ਰਿਕਾਰਡ ਦਾ ਹਿੱਸਾ ਬਣ ਜਾਏਗਾ। ਇਸ ਨਾਲ Punjab ਪੁਲਿਸ ਦੀ ਛਵੀ ਉੱਤੇ ਬੁਰਾ ਅਸਰ ਪੈਂਦਾ ਹੈ।